ਫਿਲੌਰ ਦੇ ਬੱਸ ਸਟੈਂਡ ਤੇ ਮੌਜੂਦ ਹੈ, ਜਿੱਥੇ ਕਿ ਪਬਲਿਕ ਦੇ ਲਈ, ਲੋਕਾਂ ਦੇ ਲਈ ਇੱਥੇ ਟਾਇਲਟ ਬਣਾਏ ਗਏ ਨੇ, ਪਰ ਜਿਹੜੇ ਟਾਇਲਟ ਨੇ ਉਹਨਾਂ ਦੀ ਹਾਲਾਤ ਦੀ ਜੇਕਰ ਮੈਂ ਗੱਲ ਕਰਾਂ, ਇੱਥੇ ਬਾਥਰੂਮਾਂ ਦੇ ਨਾਂ ਤੇ, ਲੋਕਾਂ ਨੂੰ ਸਹੂਲਤ ਦੇਣ ਦੇ ਨਾਂ ਤੇ ਲੱਗੇ ਹੋਏ ਨੇ ਇੱਕ ਤਾਲੇ। ਨਗਰ ਕੌਂਸਲ ਨੂੰ ਇੱਥੇ ਇਹ ਚਾਹੀਦਾ ਸੀ ਵੀ ਜਿਹੜੇ ਪੁਰਾਣੇ ਬਾਥਰੂਮ ਨੇ ਉਹਨਾਂ ਦੀ ਜਿਹੜੀ ਹਾਲਾਤ ਆ ਉਹਨਾਂ ਨੂੰ ਸੁਧਾਰਿਆ ਜਾਵੇ, ਉਹਨਾਂ ਦੀ ਜਿਹੜੀ ਮੁਰੰਮਤ ਕੀਤੀ ਜਾਵੇ, ਪਰ ਇੱਥੇ ਨਗਰ ਕੌਂਸਲ ਦੇ ਦੁਆਰਾ ਲੱਖਾਂ ਰੁਪਏ ਖਰਚ ਕਰਕੇ ਇੱਥੇ ਬਾਥਰੂਮ ਜਿਹੜੇ ਨਵੇਂ ਬਣਾਏ ਗਏ ਨੇ, ਪਰ ਇਹਨਾਂ ਦੇ ਵੀ ਜੇਕਰ ਹਾਲਾਤਾਂ ਦੀ ਗੱਲ ਕਰਾਂ, ਦੇਖੋ ਇਹਨਾਂ ਨੂੰ ਵੀ ਲੱਗੇ ਹੋਏ ਨੇ ਤਾਲੇ। ਵੀ ਚਲੋ ਬਾਥਰੂਮ ਤਾਂ ਬੰਦ ਹੀ ਪਏ ਨੇ, ਇੱਥੇ ਵਾਟਰ ਕੂਲਰ ਵੀ ਲੱਗਿਆ ਹੋਇਆ, ਨਾਲ ਬਾਥਰੂਮ ਆ, ਬਾਥਰੂਮ ਦੇ ਨਾਲ ਆ ਪੀਣ ਵਾਲਾ ਵਾਟਰ ਕੂਲਰ। ਇਹ ਵਾਟਰ ਕੂਲਰ ਕਿਹਦੇ ਲਈ ਆ? ਵੀ ਲੋਕਾਂ ਦੇ ਲਈ, ਜੋ ਪਬਲਿਕ ਆਉਂਦੀ ਆ ਉਹ ਪਾਣੀ ਪੀ ਸਕੇ।
ਟੋਇਲਟਾਂ ਦੇ ਬਾਹਰ ਇਹਨੂੰ ਲਾਇਆ ਹੋਇਆ ਵਾਟਰ ਕੂਲਰ ਨੂੰ, ਇਹ ਵੀ ਪਤਾ ਨਹੀਂ ਖਰਾਬ ਹੀ ਪਿਆ ਵਾ, ਚੱਲਦਾ ਚੁਲਦਾ ਤਾਂ ਹੋਣਾ ਹੀ ਨਹੀਂ।
ਬੱਸ ਸਟੈਂਡ ਦੇਖ ਲਓ ਇੱਥੇ, ਇਹ ਬੱਸ ਸਟੈਂਡ ਦਾ ਹਜੇ ਤੱਕ ਉਦਘਾਟਨ ਨਹੀਂ ਕੀਤਾ। ਇਹ ਹਾਲਾਤ, ਜਿਹੜੀ ਬਿਲਡਿੰਗ ਆ ਬੱਸ ਸਟੈਂਡ ਦੀ, ਇਹ ਵੀ ਐਮਰਜੈਂਸੀ ਬੈੱਡ ਤੇ ਪਈ ਆ, ਵੀ ਆਪਾਂ ਕਹਿ ਦਈਏ ਇਹਦਾ ਕੋਈ ਥਾਂ ਹੀ ਨਹੀਂ ਹੈਗਾ, ਇਹਨੂੰ ਕੋਈ ਬੱਸ ਸਟੈਂਡ ਤਾਂ ਆਪਾਂ ਕਹਿ ਨਹੀਂ ਸਕਦੇ, ਇੱਥੇ ਪੂਰੀ ਸੁੰਨਸਾਨ ਆ।
ਚੌਧਰੀ ਸੰਤੋਖ ਸਿੰਘ ਜੀ, ਉਹਨਾਂ ਦੇ ਸਮੇਂ ਦੇ ਉੱਤੇ ਜਿਹੜਾ ਵਿਕਾਸ ਹੋਇਆ ਹੋਇਆ, ਉਸ ਤੋਂ ਬਾਅਦ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨੇ ਕੋਈ ਵਿਕਾਸ ਨਹੀਂ ਕੀਤਾ।
ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਬੋਰਡ ਲਾਏ ਹੋਏ ਨੇ ਤੇ ਅਸੀਂ ਵਿਕਾਸ ਕਿਹਾ, ਵਿਕਾਸ ਨਹੀਂ ਕਰਾਇਆ। ਜੇ ਆਪਾਂ ਹਾਲਾਤਾਂ ਦੀ ਗੱਲ ਕਰੀਏ, ਦੇਖੋ ਜਿੱਦੇ ਲੱਗੇ ਪਏ ਨੇ।
ਦੇਖੋ, ਗੱਲ ਇਹ ਆ ਕਿ ਉਹਨਾਂ ਦਾ ਕੰਮ ਹੀ ਇਹ ਆ, ਖੋਖਲੀ ਸ਼ੋਹਰਤ ਖੱਟਣ ਵਾਸਤੇ ਜਿਹੜਾ ਇਹ ਕੰਮ ਕਰਦੇ ਆ। ਇਹ ਕੰਮ ਨਹੀਂ ਕਰਦੇ ਕੋਈ ਵੀ, ਇਹ ਸਿਰਫ ਉਸ ਕੰਮ ਨੂੰ ਦਿਖਾਉਣ ਵਾਸਤੇ ਇਸ਼ਤਿਹਾਰਬਾਜ਼ੀ ਕਰਦੇ ਆ, ਇਸ਼ਤਿਹਾਰਾਂ ਉੱਤੇ ਪੈਸਾ ਲਾਉਂਦੇ ਆ, ਵਿਕਾਸ ਉੱਤੇ ਤੇ ਪੈਸਾ ਲਾਉਂਦੇ ਹੀ ਕੋਈ ਨਹੀਂ। ਤੇ ਆਹ ਬਾਥਰੂਮ ਨਗਰ ਕੌਂਸਲ ਫਿਲੌਰ ਨੇ ਬਣਾਏ ਹੋਏ ਆ ਔਰ ਇਹਦੇ ਉੱਤੇ ਦੋ ਪੱਥਰ ਲੱਗੇ ਹੋਏ ਆ ਉਦਘਾਟਨਾਂ ਦੇ। ਦੋ ਦੋ ਪੱਥਰ ਲਾ ਕੇ ਜੇ ਉਦਘਾਟਨ ਕਰਨੇ ਤੇ ਬਾਥਰੂਮ ਇੱਕ ਬਣਾਣੇ, ਲੱਖਾਂ ਰੁਪਈਆ ਜਿਹੜਾ ਆ ਉਹ ਸਰਕਾਰ ਦਾ ਖੂੰਜੇ ਵਿੱਚ ਲਾ ਦੇਣਾ, ਇਹਨੂੰ ਮੈਂ ਤਾਂ ਠੱਗੀ ਹੋਈ ਕਹੂੰਗਾ, ਸ਼ਹਿਰ ਨੂੰ ਠੱਗਣਾ ਕਹੂੰਗਾ। ਜਲ ਦਾ ਵੀ ਔਰ ਜੀਵਨ ਦਾ ਵੀ ਨਗਰ ਕੌਂਸਲ ਫਿਲੌਰ ਜਿਹੜੀ ਹੈ ਬੜਾ ਵੱਡਾ ਅਪਮਾਨ ਕਰ ਰਹੀ ਆ।
ਸਰ, ਜਿਹੜੇ ਫਿਲੌਰ ਦੇ ਵਿੱਚ ਲੇਡੀਜ਼ ਲਈ ਟਾਇਲਟ ਬਣੇ ਹੋਏ ਨੇ, ਉਹ ਕਾਫੀ ਟਾਈਮ ਤੋਂ ਜਿਹੜੇ ਬੰਦ ਪਏ ਨੇ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਉਹਨਾਂ ਨੂੰ ਮੇਰੀ ਗੱਲ ਹੋਈ ਸੀ, ਮੈਂ ਖੁਲਾ ਦਿੰਦਾ ਉਹਨਾਂ ਨੂੰ ਬਾਥਰੂਮ।
ਕਿੰਨੀ ਦੇਰ ਲਈ ਇਹ ਹੋ ਜਾਏਗਾ?
ਇਹ ਕਰਵਾ ਦਿੰਦੇ ਹਾਂ 2-3 ਦਿਨਾਂ ਤੱਕ।
ਸਾਰੇ ਕੋਲ 2 ਦਿਨ ਦੇ ਵਿੱਚ ਹੋ ਜਾਣਗੇ?
ਨਹੀਂ, ਬਾਥਰੂਮ ਦਾ ਜਿਹੜਾ ਤੁਸੀਂ ਕਹਿ ਰਹੇ ਹੋ।
ਪੰਜਾਬ ਸਰਕਾਰ ਬਾਰ-ਬਾਰ ਦਾਅਵੇ ਕਰਦੀ ਹੈ ਕਿ ਅਸੀਂ ਆਹ ਵਿਕਾਸ ਕਰਤਾ ਜਾਂ ਆਹ ਵਿਕਾਸ ਅਸੀਂ ਕਰਾਂਗੇ ਜਾਂ ਅਸੀਂ ਹੁਣ ਕੀਤਾ ਗਾ, ਪਰ ਵਿਕਾਸ ਦੇ ਜਿਹੜੇ ਦਾਅਵੇ ਕੀਤੇ ਜਾਂਦੇ ਨੇ, ਅੱਜ ਉਹਨਾਂ ਦੀ ਫਿਲੌਰ ਦੇ ਬੱਸ ਸਟੈਂਡ ਤੇ ਜਿਹੜੀ ਫੂਕ ਆ ਉਹ ਪੂਰੀ ਤਰ੍ਹਾਂ ਨਿਕਲ ਚੁੱਕੀ ਆ। ਜਿਹੜੇ ਵਾਅਦੇ ਆ ਖੋਖਲੇ ਪ੍ਰਤੀਕ ਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ ਪ੍ਰੋ ਨਿਊਜ਼ ਪੰਜਾਬ, ਮੈਂ ਰਣਦੀਪ ਕੌਰ। ਅੱਜ ਆਪਾਂ ਫਿਲੌਰ ਦੇ ਬੱਸ ਸਟੈਂਡ ਤੇ ਮੌਜੂਦ ਹੈ, ਜਿੱਥੇ ਕਿ ਪਬਲਿਕ ਦੇ ਲਈ, ਲੋਕਾਂ ਦੇ ਲਈ ਇੱਥੇ ਟਾਇਲਟ ਬਣਾਏ ਗਏ ਨੇ, ਪਰ ਜਿਹੜੇ ਟਾਇਲਟ ਨੇ ਉਹਨਾਂ ਦੀ ਹਾਲਾਤ ਦੀ ਜੇਕਰ ਮੈਂ ਗੱਲ ਕਰਾਂ, ਹਾਲਾਤ ਇੰਨੇ ਖਸਤਾ ਹੋ ਚੁੱਕੇ ਨੇ ਵੀ ਇੱਥੇ ਬਾਥਰੂਮਾਂ ਦੇ ਨਾਂ ਤੇ, ਲੋਕਾਂ ਨੂੰ ਸਹੂਲਤ ਦੇਣ ਦੇ ਨਾਂ ਤੇ ਲੱਗੇ ਹੋਏ ਨੇ ਇੱਕ ਤਾਲੇ। ਤੇ ਮੈਂ ਇੱਕ ਵਾਰ ਤਸਵੀਰਾਂ ਦਿਖਾਉਣਾ ਚਾਹੁੰਦੀ ਆ, ਇਹਨਾਂ ਦੇ ਉੱਤੇ ਲੱਖਾਂ ਰੁਪਏ ਲੱਗੇ ਨੇ, ਸਰਕਾਰ ਦੁਆਰਾ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਵੀ ਹਾਂ ਜੇ ਇੱਥੇ ਕੋਈ ਲੇਡੀਜ਼ ਆਉਂਦੀਆਂ ਨੇ, ਚਲੋ ਉਹਨਾਂ ਨੂੰ ਕੋਈ ਬਾਥਰੂਮ ਵਗੈਰਾ ਦੀ, ਟਾਇਲਟ ਦੀ ਕੋਈ ਦਿੱਕਤ ਨਾ ਆਵੇ, ਪਰ ਇਹ ਜਿਹੜੇ ਬਾਥਰੂਮ ਨੇ ਇੱਥੇ ਇਹਨਾਂ ਨੇ ਲੋਕਾਂ ਨੂੰ, ਪਬਲਿਕ ਨੂੰ ਸਹੂਲਤਾਂ ਕੀ ਦੇਣੀ ਆ, ਇੱਥੇ ਜਿਹੜਾ ਤਾਲੇ ਲਗਾ ਕੇ ਇੱਥੇ ਬਾਥਰੂਮ ਆ ਜਿਹੜੇ ਬੰਦ ਕੀਤੇ ਪਏ ਨੇ।
ਨੇ। ਹੁਣ ਦੀ ਗੱਲ ਨਹੀਂ ਹੈਗੀ ਵੀ ਜਿਹੜੇ ਤਾਲੇ ਲਗਾ ਕੇ ਰੱਖੇ ਨੇ। ਇਹ ਤਾਲੇ ਲੱਗਿਆਂ ਨੂੰ ਕਈ ਮਹੀਨੇ, ਕਈ ਮੈਂ ਕਹਿੰਦਾ ਸਾਲ ਹੋ ਗਏ ਨੇ। ਇੱਥੇ ਸਰਕਾਰਾਂ ਨੂੰ, ਇੱਥੇ ਨਗਰ ਕੌਂਸਲ ਨੂੰ ਇਹ ਚਾਹੀਦਾ ਸੀਗਾ ਵੀ ਇਹਨਾਂ ਜਿਹੜੇ ਲੌਕ ਨੇ, ਇਹਨਾਂ ਜਿਹੜੇ ਤਾਲੇ ਨੇ ਖੋਲ੍ਹੇ ਜਾਣ, ਤਾਂ ਜੋ ਜਿਹੜੀ ਆਮ ਪਬਲਿਕ ਆ ਇਹ ਸਹੂਲਤਾਂ ਦਾ ਇਸਤੇਮਾਲ ਕਰ ਸਕਣ। ਪਰ ਇਹਨਾਂ ਦੇ ਤਾਲੇ ਤਾਂ ਕੀ ਖੋਲ੍ਹਣੇ ਸੀ, ਨਗਰ ਕੌਂਸਲ ਨੇ ਇਹਦੇ ਨਾਲ ਹੀ ਇੱਕ ਦੁਬਾਰਾ ਤੋਂ ਜਿਹੜੇ ਬਾਥਰੂਮ ਨੇ ਉਹ ਬਣਾ ਦਿੱਤੇ ਨੇ। ਉਹਨਾਂ ਬਾਥਰੂਮ ਦੀਆਂ ਵੀ ਇੱਕ ਵਾਰ ਤਸਵੀਰਾਂ ਦਿਖਾਉਣਾ ਚਾਹੁੰਦੀ ਹਾਂ, ਜਿਹੜੇ ਹੁਣ ਨਵੇਂ ਬਣੇ ਨੇ। ਇਹ ਬਾਥਰੂਮ ਨੇ ਜਿਹੜੇ ਹੁਣ ਨਗਰ ਕੌਂਸਲ ਦੇ ਦੁਆਰਾ ਉਹ ਨਵੇਂ ਬਣਾਏ ਗਏ ਨੇ। ਇੰਨਾ ਹੀ ਨਹੀਂ, ਇਹ ਨਗਰ ਕੌਂਸਲ ਨੂੰ ਇੱਥੇ ਇਹ ਚਾਹੀਦਾ ਸੀ ਵੀ ਜਿਹੜੇ ਪੁਰਾਣੇ ਬਾਥਰੂਮ ਨੇ ਉਹਨਾਂ ਦੀ ਜਿਹੜੀ ਹਾਲਾਤ ਆ ਉਹਨਾਂ ਨੂੰ ਸੁਧਾਰਿਆ ਜਾਵੇ, ਉਹਨਾਂ ਦੀ ਜਿਹੜੀ ਮੁਰੰਮਤ ਕੀਤੀ ਜਾਵੇ। ਪਰ ਇੱਥੇ ਨਗਰ ਕੌਂਸਲ ਦੇ ਦੁਆਰਾ ਲੱਖਾਂ ਰੁਪਏ ਖਰਚ ਕਰਕੇ ਇੱਥੇ ਬਾਥਰੂਮ ਜਿਹੜੇ ਨਵੇਂ ਬਣਾਏ ਗਏ ਨੇ, ਪਰ ਇਹਨਾਂ ਦੇ ਵੀ ਜੇਕਰ ਹਾਲਾਤਾਂ ਦੀ ਗੱਲ ਕਰਾਂ, ਦੇਖੋ ਇਹਨਾਂ ਨੂੰ ਵੀ ਲੱਗੇ ਹੋਏ ਨੇ ਤਾਲੇ। ਪੈਸੇ ਚਲੋ ਜੀ ਸਰਕਾਰ ਦੇ ਪੈਸੇ ਲੱਗੇ ਨੇ, ਉਹ ਲਾਏ ਨੇ ਪਬਲਿਕ ਦੇ ਲਈ, ਪਰ ਪਬਲਿਕ ਇਸਤੇਮਾਲ ਕਿੱਥੇ ਕਰੂਗੀ, ਪਬਲਿਕ ਕਿੱਥੇ ਜਾਊਗੀ? ਕੋਈ ਇਹਨਾਂ ਦਾ ਨਗਰ ਕੌਂਸਲ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ ਹੈਗੀ। ਸ਼ਾਇਦ ਮੈਂ ਕਹਾਂ ਇੱਥੇ ਫਿਲੌਰ ਦੀ ਜਿਹੜੀ ਨਗਰ ਕੌਂਸਲ ਦੇ ਕਰਮਚਾਰੀ ਨੇ ਉਹ ਘੂਕ ਨੀਂਦ ਸੁੱਤੇ ਪਏ ਨੇ, ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ। ਸ਼ਾਇਦ ਉਹਨਾਂ ਨੂੰ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਨਹੀਂ ਦਿਖਦੀ। ਇੱਥੇ ਜੇਕਰ ਕਿਸੇ ਲੇਡੀਜ਼ ਨੂੰ ਕੋਈ ਬਾਥਰੂਮ ਦੀ ਦਿੱਕਤ ਆਵੇ, ਕੋਈ ਮੁਸ਼ਕਲ, ਇੱਥੇ ਸਵਾਰੀਆਂ ਖੜਦੀਆਂ ਨੇ ਤਾਂ ਕਿੱਥੇ ਜਾਣਗੇ? ਇੱਥੇ ਕੋਈ ਹੋਰ ਜਗ੍ਹਾ ਵੀ ਨਹੀਂ ਹੈਗੀ ਜਿੱਥੇ ਵੀ ਜਿਹੜੀਆਂ ਲੇਡੀਜ਼ ਨੇ ਬਾਥਰੂਮ ਜਾ ਸਕਣ। ਜੇਕਰ ਨਗਰ ਕੌਂਸਲ ਦੇ ਅਧਿਕਾਰੀ ਚਾਹਣ ਤਾਂ ਅਜਿਹੀ ਇੱਥੇ ਕੋਈ ਕੰਮ ਨਹੀਂ ਹੋ ਸਕਦਾ ਹੈਗਾ ਸ਼ਹਿਰ ਦੇ ਵਿੱਚ। ਇੱਥੇ ਮੈਂ ਦਿਖਾਉਣਾ ਚਾਹੁੰਦੀ ਹਾਂ ਵੀ ਚਲੋ ਬਾਥਰੂਮ ਤਾਂ ਬੰਦ ਹੀ ਪਏ ਨੇ, ਇੱਥੇ ਵਾਟਰ ਕੂਲਰ ਵੀ ਲੱਗਿਆ ਹੋਇਆ, ਨਾਲ ਬਾਥਰੂਮ ਆ, ਬਾਥਰੂਮ ਦੇ ਨਾਲ ਆ ਪੀਣ ਵਾਲਾ ਵਾਟਰ ਕੂਲਰ। ਇਹ ਵਾਟਰ ਕੂਲਰ ਕਿਹਦੇ ਲਈ ਆ? ਵੀ ਲੋਕਾਂ ਦੇ ਲਈ, ਜੋ ਪਬਲਿਕ ਆਉਂਦੀ ਆ ਉਹ ਪਾਣੀ ਪੀ ਸਕੇ। ਪਰ ਇੱਥੇ ਕੋਈ ਸਹੂਲਤ ਨਹੀਂ ਹੈਗੀ ਲੋਕਾਂ ਦੇ ਲਈ। ਜਿਹੜਾ ਲੋਕਾਂ ਤੋਂ ਟੈਕਸ ਲਿਆ ਜਾਂਦਾ ਹੈਗਾ, ਪਤਾ ਨਹੀਂ ਉਹ ਕਿੱਥੇ ਜਾਂਦਾ। ਜਿਹੜੇ ਸਰਕਾਰ ਦੇ ਵੱਲੋਂ ਪੈਸੇ ਆਉਂਦੇ ਨੇ ਲੋਕਾਂ ਦੇ ਲਈ, ਲੋਕਾਂ ਨੂੰ ਸਹੂਲਤਾਂ ਦੇ ਲਈ, ਉਹ ਪਤਾ ਨਹੀਂ ਕਿੱਥੇ ਜਾਂਦੇ ਨੇ। ਇੱਥੇ ਆਪਾਂ ਬੱਸ ਸਟੈਂਡ ਦੇਖ ਲਓ, ਇੱਥੇ ਇਹ ਬੱਸ ਸਟੈਂਡ ਦਾ ਹਜੇ ਤੱਕ ਉਦਘਾਟਨ ਨਹੀਂ ਕੀਤਾ। ਇਹ ਹਾਲਾਤ, ਜਿਹੜੀ ਬਿਲਡਿੰਗ ਆ ਬੱਸ ਸਟੈਂਡ ਦੀ, ਇਹ ਵੀ ਐਮਰਜੈਂਸੀ ਬੈੱਡ ਤੇ ਪਈ ਆ, ਵੀ ਆਪਾਂ ਕਹਿ ਦਈਏ ਇਹਦਾ ਕੋਈ ਥਾਂ ਹੀ ਨਹੀਂ ਹੈਗਾ। ਇਹਨੂੰ ਆਪਾਂ ਬੱਸ ਸਟੈਂਡ ਤਾਂ ਆਪਾਂ ਕਹਿ ਨਹੀਂ ਸਕਦੇ। ਇੱਥੇ ਪੂਰੀ ਸੁੰਨਸਾਨ ਆ, ਪੂਰਾ ਇਹ ਜੰਗਲ ਬਣਿਆ ਪਿਆ ਹੈਗਾ। ਇੱਥੇ ਚਾਹੀਦਾ ਸੀਗਾ ਵੀ ਪੂਰਾ ਬੱਸ ਸਟੈਂਡ ਵਧੀਆ ਬਣੇ, ਲੋਕ ਇੱਥੇ ਆ ਕੇ ਬੈਠਣ, ਸਵਾਰੀਆਂ ਆਉਣ, ਪਰ ਨਹੀਂ, ਇੱਥੇ ਜਿਹੜੇ ਹਾਲਾਤ ਨੇ ਪੂਰੇ ਬਦ ਤੋਂ ਬਦਤਰ ਹੋ ਚੁੱਕੇ ਨੇ। ਆਪਾਂ ਕਹੀਏ ਜੇ ਵਿਕਾਸ ਦੀ ਗੱਲ, ਵਿਕਾਸ ਇੱਥੇ ਬਹੁਤ ਜ਼ਿਆਦਾ ਹੋਇਆ ਹੈਗਾ, ਪਰ ਲੋਕਾਂ ਦੀ ਸਹੂਲਤਾਂ ਦੇ ਲਈ ਵਿਕਾਸ ਨਹੀਂ ਹੋਇਆ ਹੈਗਾ। ਉਹ ਸਾਹਮਣੇ ਬੱਸ ਸਟੈਂਡ ਬਣਿਆ ਹੋਇਆ, ਨਾ ਹੀ ਇੱਥੇ ਕੋਈ ਵਾਟਰ ਕੂਲਰ ਦੀ ਸਹੂਲਤ ਹੈ, ਜਿਹਦੇ ਜ਼ਰੀਏ ਇੱਥੇ ਜਿਹੜੀ ਸਵਾਰੀਆਂ ਆ ਕੇ ਆਉਂਦੀਆਂ ਨੇ, ਰੁਕਦੀਆਂ ਨੇ, ਉਹ ਪਾਣੀ ਪੀ ਸਕਣ। ਪਰ ਇੱਥੇ ਨਗਰ ਕੌਂਸਲ ਦੇ ਦੁਆਰਾ ਇਹ ਨਹੀਂ ਚਾਹੀਦਾ ਸੀਗਾ ਵੀ ਉਹਨਾਂ ਜਿਹੜੇ ਪੁਰਾਣੇ ਬਾਥਰੂਮ ਉਹਨਾਂ ਦੀ ਮੁਰੰਮਤ ਕੀਤੀ ਜਾਵੇ, ਪਰ ਉਹਨਾਂ ਦੇ ਦੁਆਰਾ ਪੁਰਾਣੇ ਬਾਥਰੂਮ ਦੀ ਮੁਰੰਮਤ ਕਰਨ ਦੀ ਜਗ੍ਹਾ ਤੇ ਨਵੇਂ ਜਿਹੜੇ ਬਾਥਰੂਮ ਨੇ ਦੁਬਾਰਾ ਤੋਂ ਬਣਾਏ ਗਏ ਨੇ, ਦੁਬਾਰਾ ਤੋਂ ਜਿਹੜਾ ਲੱਖਾਂ ਰੁਪਇਆ ਹੈਗਾ ਉਹ ਖਰਚ ਕੀਤਾ ਗਿਆ। ਪਰ ਇੱਥੇ ਸੂਤਰਾਂ ਤੇ ਇਹ ਪਤਾ ਚੱਲਿਆ ਗਾ ਵੀ ਜਿਹੜਾ ਬੱਸ ਸਟੈਂਡ ਦਾ ਠੇਕਾ ਗਾ ਉਹ ਹਰ ਸਾਲ 28 ਤੋਂ ਲੈ ਕੇ 30 ਲੱਖ ਰੁਪਏ ਤੱਕ ਦਾ ਚੜ੍ਹਦਾ ਗਾ, ਪਰ ਉਹ ਪੈਸੇ ਨੇ ਉਹ ਪਤਾ ਨਹੀਂ ਕਿੱਥੇ ਜਾਂਦੇ ਨੇ, ਪਤਾ ਨਹੀਂ ਕਿਹਦੀ ਅਣਗਹਿਲੀ ਹੈ ਜਾਂ ਆਪਾਂ ਕਹਿ ਦਈਏ ਕਿਹਦੀ ਸ਼ਹਿ ਆ ਜਿਹੜੇ ਕੰਮ ਹੁੰਦੇ ਹੈਗੇ ਜਿਹੜੇ। ਆਖਰਕਾਰ ਇੱਥੇ ਆਪਾਂ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਪੱਖ ਵੀ ਜਾਣਾਂਗੇ ਵੀ ਉਹਨਾਂ ਦਾ ਕੀ ਕਹਿਣਾ ਵੀ ਜਿਹੜੇ ਇੱਥੇ ਜਿਹੜੇ ਬਾਥਰੂਮ ਨੇ ਲੋਕਾਂ ਦੀ ਸਹੂਲਤ ਲਈ ਬਣੇ ਸੀ, ਪਰ ਇਹ ਲੋਕਾਂ ਦੇ ਲਈ ਕੰਮ ਕਿਉਂ ਨਹੀਂ ਆਉਂਦੇ ਹੈਗੇ। ਗੱਲ ਸ਼ੁਰੂ ਹੁੰਦੀ ਆ ਫਿਲੌਰ ਸ਼ਹਿਰ ਦੇ ਬੱਸ ਸਟੈਂਡ ਦੇ ਉੱਤੇ ਬਣੇ ਬਾਥਰੂਮਾਂ ਦੀ, ਜਿਹਦੇ ਹਾਲਾਤ ਆਪਾਂ ਕਹੀਏ ਪੂਰੇ ਬਦ ਤੋਂ ਬਦਤਰ ਹੋ ਚੁੱਕੇ ਨੇ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਅਸ਼ਵਨੀ ਕੁਮਾਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ। ਪਹਿਲਾਂ ਸਰ, ਸਵਾਗਤ ਹੈ pro news Punjab.
Thank you madam, pro news ਦੇ ਵਿੱਚ ਤੁਸੀਂ ਮੈਨੂੰ ਚੁਣਿਆ ਤੇ ਮੈਂ ਫਿਲੌਰ ਦੀ ਨਗਰ ਕੌਂਸਲ ਦਾ ਜਿਹੜੇ ਹਾਲਾਤ ਆ ਤੁਹਾਨੂੰ ਦੱਸਾਂ। ਤੁਸੀਂ ਵਿਕਾਸ ਦੀ ਗੱਲ ਕੀਤੀ ਆ, ਫਿਲੌਰ ਦੇ ਵਿੱਚ ਜਿਹੜਾ ਵਿਕਾਸ ਹੋਇਆ ਨਾ, ਉਹ ਕਾਂਗਰਸ ਪਾਰਟੀ ਦੇ ਸਮੇਂ ਵਿੱਚ ਹੋਇਆ। ਸਾਡੇ ਹਲਕੇ ਤੋਂ ਨੁਮਾਇੰਦਗੀ ਕਰਦੇ ਰਹੇ ਚੌਧਰੀ ਸੰਤੋਖ ਸਿੰਘ ਜੀ, ਉਹਨਾਂ ਦੇ ਸਮੇਂ ਦੇ ਉੱਤੇ ਜਿਹੜਾ ਵਿਕਾਸ ਹੋਇਆ ਹੋਇਆ। ਉਸ ਤੋਂ ਬਾਅਦ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨੇ ਕੋਈ ਵਿਕਾਸ ਨਹੀਂ ਕੀਤਾ। ਵਿਕਾਸ ਦਾ ਹੁੰਦਾ ਆ ਕਿ ਸ਼ਹਿਰ ਦੀ ਕੋਈ ਡਿਵੈਲਪਮੈਂਟ ਹੋਈ ਹੋਵੇ, ਵੱਡੀ ਕੋਈ ਡਿਵੈਲਪਮੈਂਟ ਸ਼ਹਿਰ ਨੇ ਕੋਈ ਪ੍ਰਾਪਤੀ ਕੀਤੀ ਹੋਵੇ। ਪਰ ਮੈਂ ਬੜੇ ਅਫਸੋਸ ਨਾਲ ਕਹਿ ਰਿਹਾ ਕਿ ਮੈਂ ਇਸ ਵੇਲੇ ਕਿਸਮਤ ਕੇ ਮਾਰੇ ਬੱਸ ਸਟੈਂਡ ਫਿਲੌਰ ਵਿਚਾਰੇ ਦੇ ਉੱਤੇ ਖੜ੍ਹਾ, ਜਿਹੜਾ ਇਹ ਆਵਾਜ਼ਾਂ ਮਾਰਦਾ ਕਿ ਮੈਨੂੰ ਸੁਧਾਰੋ, ਮੇਰੇ 'ਚ ਬੱਸਾਂ ਦੀ ਆਵਾਜਾਈ ਚਲਾਓ, ਤਾਂ ਜੋ ਮੈਂ ਵੀ ਬੱਸ ਸਟੈਂਡ ਕਹਾਵਾਂ।
ਪਰ ਸਰ ਦੇਖੋ, ਆਪਾਂ ਦੇਖੀਏ ਜੇ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਬੋਰਡ ਲਾਏ ਹੋਏ ਨੇ, ਤੁਸੀਂ ਵਿਕਾਸ ਕਿਹਾ, ਵਿਕਾਸ ਨਹੀਂ ਕਰਾਇਆ, ਪਰ ਉਹਨਾਂ ਨੇ ਤਾਂ ਵਿਕਾਸ ਦੇ ਬੋਰਡ ਲਾਏ ਪਏ ਨੇ। ਜੇ ਆਪਾਂ ਹਾਲਾਤਾਂ ਦੀ ਗੱਲ ਕਰੀਏ, ਦੇਖੋ ਜਿੱਦੇ ਲੱਗੇ ਪਏ ਨੇ।
ਦੇਖੋ, ਗੱਲ ਇਹ ਆ ਵੀ ਉਹਨਾਂ ਦਾ ਕੰਮ ਹੀ ਇਹ ਆ। ਇਹ ਗੱਲਾਂ ਤਾਂ ਜਿਹੜੀਆਂ ਇਹ ਵਿਧਾਨ ਸਭਾ ਵਿੱਚ ਵੀ ਹੋ ਚੁੱਕੀਆਂ। ਖੋਖਲੀ ਸ਼ੋਹਰਤ ਖੱਟਣ ਵਾਸਤੇ ਜਿਹੜਾ ਇਹ ਕੰਮ ਕਰਦੇ ਆ, ਇਹ ਕੰਮ ਨਹੀਂ ਕਰਦੇ ਕੋਈ ਵੀ। ਇਹ ਸਿਰਫ ਉਸ ਕੰਮ ਨੂੰ ਦਿਖਾਉਣ ਵਾਸਤੇ ਇਸ਼ਤਿਹਾਰਬਾਜ਼ੀ ਕਰਦੇ ਆ, ਇਸ਼ਤਿਹਾਰਾਂ ਉੱਤੇ ਪੈਸਾ ਲਾਉਂਦੇ ਆ, ਵਿਕਾਸ ਉੱਤੇ ਤੇ ਪੈਸਾ ਲਾਉਂਦੇ ਹੀ ਕੋਈ ਨਹੀਂ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਕਿਸੇ ਪਿੰਡ ਵਿੱਚ, ਕਿਸੇ ਸ਼ਹਿਰ ਦੇ ਵਿੱਚ ਕਿਸੇ ਵੀ ਮੰਤਰੀ ਨੇ, ਕਿਸੇ ਵੀ ਸੰਤਰੀ ਨੇ ਕੋਈ ਵੀ ਗ੍ਰਾਂਟ ਜਿਹੜੀ ਆ ਉਹ ਨਹੀਂ ਦਿੱਤੀ। ਜਿਹੜੇ ਪਹਿਲਾਂ ਕਾਂਗਰਸ ਪਾਰਟੀ ਦੇ ਸਮੇਂ ਦੇ ਪੈਸੇ ਪਏ ਆ, ਅੱਜ ਤੱਕ ਉਹੀ ਇਸਤੇਮਾਲ ਹੋ ਰਹੇ ਆ। ਪਿਆ ਬਾਥਰੂਮ ਨਗਰ ਕੌਂਸਲ ਫਿਲੌਰ ਨੇ ਬਣਾਏ ਹੋਏ ਆ ਔਰ ਇਹਦੇ ਉੱਤੇ ਦੋ ਪੱਥਰ ਲੱਗੇ ਹੋਏ ਆ ਉਦਘਾਟਨਾਂ ਦੇ। ਦੋ ਦੋ ਪੱਥਰ ਲਾ ਕੇ ਜੇ ਉਦਘਾਟਨ ਕਰਨੇ ਤੇ ਬਾਥਰੂਮ ਇੱਕ ਬਣਾਣੇ, ਲੱਖਾਂ ਰੁਪਈਆ ਜਿਹੜਾ ਆ ਉਹ ਸਰਕਾਰ ਦਾ ਖੂੰਜੇ ਵਿੱਚ ਲਾ ਦੇਣਾ, ਇਹਨੂੰ ਮੈਂ ਤਾਂ ਠੱਗੀ ਹੋਈ ਕਹੂੰਗਾ, ਸ਼ਹਿਰ ਨੂੰ ਠੱਗਣਾ ਕਹੂੰਗਾ। ਦੂਜੇ ਪਾਸੇ ਇਹਨਾਂ ਦੀ ਮੁਰੰਮਤ ਹੋਵੇ, ਜਿਹੜੇ ਆਉਣ ਜਾਣ ਵਾਲੇ ਲੋਕ ਆ, ਜਿਨ੍ਹਾਂ ਨੂੰ ਸੁਵਿਧਾ ਚਾਹੀਦੀ ਆ, ਜਿਹੜੇ ਯਾਤਰੂ ਉਤਰਦੇ ਆ, ਉਹਨਾਂ ਨੂੰ ਸੁਵਿਧਾ ਚਾਹੀਦੀ ਆ, ਉਹਨਾਂ ਲਈ ਕੋਈ ਸੁਵਿਧਾ ਨਹੀਂ, ਇਹ ਅਸੁਵਿਧਾ ਬਣ ਗਈ ਹੈ। ਆਹ ਦੇਖੋ, ਇੱਥੇ ਲਿਖਿਆ ਕੀ ਆ, ਜਲ ਹੀ ਜੀਵਨ ਹੈ, ਜਲ ਦਾ ਸਤਿਕਾਰ ਕਰੋ। ਜਲ ਦਾ ਵੀ ਔਰ ਜੀਵਨ ਦਾ ਵੀ। ਨਗਰ ਕੌਂਸਲ ਫਿਲੌਰ ਜਿਹੜੀ ਹੈ, ਬੜਾ ਵੱਡਾ ਅਪਮਾਨ ਕਰ ਰਹੀ ਆ। ਟੋਇਲਟਾਂ ਦੇ ਬਾਹਰ ਇਹਨੂੰ ਲਾਇਆ ਹੋਇਆ ਵਾਟਰ ਕੂਲਰ ਨੂੰ, ਇਹ ਵੀ ਪਤਾ ਨਹੀਂ ਖਰਾਬ ਹੀ ਪਿਆ ਵਾ, ਇਹ ਚੱਲਦਾ ਚੁਲਦਾ ਤਾਂ ਹੋਣਾ ਹੀ ਨਹੀਂ।
ਸਰ, ਜਿਹੜੇ ਫਿਲੌਰ ਦੇ ਵਿੱਚ ਲੇਡੀਜ਼ ਲਈ ਟਾਇਲਟ ਬਣੇ ਹੋਏ ਨੇ, ਉਹ ਕਾਫੀ ਟਾਈਮ ਤੋਂ ਜਿਹੜੇ ਬੰਦ ਪਏ ਨੇ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਉਹਨਾਂ ਨੂੰ ਮੇਰੀ ਗੱਲ ਹੋਈ ਸੀ, ਮੈਂ ਖੁਲ੍ਹਾ ਦਿੰਦਾ ਜੀ ਉਹ ਬਾਥਰੂਮ।
ਸਰ, ਉੱਥੇ ਇੱਕ ਗੱਲ ਦੇਖੀ ਹੋਈ ਹੈ, ਉੱਥੇ ਜਿਹੜੇ ਪੁਰਾਣੇ ਬਾਥਰੂਮ ਨੇ, ਉਹ ਤਾਂ ਚਲੋ ਪਹਿਲਾਂ ਤੋਂ ਹੀ ਬੰਦ ਸੀ, ਹੁਣ ਉੱਥੇ ਇੱਕ ਨਵੇਂ ਬਣਾਏ ਗਏ ਨੇ, ਜਦ ਕਿ ਇਹ ਨਹੀਂ ਚਾਹੀਦਾ ਸੀ ਉੱਥੇ ਜਿਹੜੇ ਪੁਰਾਣੇ ਨੇ ਉਹਨਾਂ ਦੀ ਦੁਬਾਰਾ ਤੋਂ ਮੁਰੰਮਤ ਕੀਤੀ ਜਾਵੇ, ਉਹਨਾਂ ਨੂੰ ਠੀਕ ਕੀਤਾ ਜਾਵੇ?
ਉਹਨਾਂ ਨੂੰ ਠੀਕ ਕਰਵਾ ਦਿੱਤਾ ਜਾਊਗਾ ਜੀ ਤੇ ਨਵੇਂ ਬਾਥਰੂਮ ਖੋਲ੍ਹ ਦਿੱਤੇ ਜਾਣਗੇ।
ਤੇ ਸਰ, ਫਿਲੌਰ ਆਪਾਂ ਸ਼ਹਿਰ ਦੇ ਵਿੱਚ ਜੇਕਰ ਗੱਲ ਕਰੀਏ, ਵਿਕਾਸ ਦੀਆਂ ਗੱਲਾਂ ਬਹੁਤ ਹੋ ਰਹੀਆਂ ਨੇ, ਪਰ ਵਿਕਾਸ ਕਿਸੇ ਪਾਸੇ ਦਿਖ ਨਹੀਂ ਰਿਹਾ ਹੈਗਾ। ਆਪਾਂ ਮੇਨ ਰੋਡ ਤੇ ਹੀ ਜਾਂਦੇ ਹਾਂ, ਕਿਲ੍ਹਾ ਰੋਡ ਤੇ, ਉੱਥੇ ਹੀ ਕੂੜੇ ਦੇ ਢੇਰ ਸ਼ਰੇਆਮ ਲੱਗੇ ਹੋਏ ਨੇ। ਜਿਹੜੇ ਬਾਥਰੂਮ ਨੇ ਉਹ ਸੜਕ ਤੇ, ਉਹ ਵੀ ਸਾਰੇ ਖਰਾਬ ਪਏ ਨੇ। ਤੇ ਲੇਡੀਜ਼ ਨੇ ਜੇ ਕਿਤੇ ਜਾਣਾ, ਫਿਰ ਕਿੱਥੇ ਜਾਣਗੀਆਂ?
ਇੱਕ ਬਾਥਰੂਮ ਹੈਗਾ ਜਿਹੜਾ ਖਰਾਬ ਹੈਗਾ, ਉਹਨੂੰ ਡਿਮੋਲਿਸ਼ ਕਰਕੇ ਉਹਦੀ ਥਾਂ ਤੇ ਨਵਾਂ ਬਣਾਵਾਂਗੇ ਤੇ ਦੂਜੇ ਬਾਥਰੂਮ ਦਾ ਉਹਦੀ ਸਫਾਈ ਕਰਵਾ ਦਾਂਗੇ ਜੀ।
ਠੀਕ ਹੈ ਸਰ।
ਕੋਈ ਦਿੱਕਤ ਆ ਰਹੀ ਹੈ?
कितनी देर से ये हो जाएगा काम?
ਇਹ ਕਰਵਾ ਦਿੰਦੇ ਹਾਂ 2-3 ਦਿਨਾਂ ਤੱਕ।
ਸਾਰੇ ਕੰਮ 2-3 ਦਿਨ ਵਿੱਚ ਹੋ ਜਾਣਗੇ?
ਨਹੀਂ, ਬਾਥਰੂਮ ਦਾ ਜਿਹੜਾ ਤੁਸੀਂ ਕਹਿ ਰਹੇ ਹੋ, ਬਾਥਰੂਮ ਦੀ ਗੱਲ ਕਰ ਰਿਹਾ ਮੈਂ, ਉਹ ਕਰਵਾ ਦਾਂਗੇ ਸਰ। ਠੀਕ ਹੈ ਜੀ।